ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਨਵੇਂ ਖੇਤੀ ਕਾਨੂੰਨਾਂ ਅਤੇ ਪੈਟਰੋਲ, ਡੀਜ਼ਲ ਅਤੇ ਰਸੋਈ ਗੈਸ ਦੀਆਂ ਵਧੀਆਂ ਕੀਮਤਾਂ ਨੂੰ ਲੈ ਕੇ ਕੇਂਦਰ ਦੀ ਮੋਦੀ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਡੀਸੀ ਲੁਧਿਆਣਾ ਨੂੰ ਰਾਸ਼ਟਰਪਤੀ ਦੇ ਨਾਂ ਇੱਕ ਮੰਗ ਪੱਤਰ ਵੀ ਸੌਂਪਿਆ। ਪ੍ਰਦਰਸ਼ਨ ਕਰ ਰਹੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਕਹਿਣਾ ਸੀ ਕਿ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਜੋ ਨਵੇਂ ਖੇਤੀ ਕਾਨੂੰਨ ਲਿਆਂਦੇ ਗਏ ਹਨ, ਉਹ ਕਿਸਾਨਾਂ ਦੇ ਬਿਲਕੁਲ ਵਿਰੁੱਧ ਹਨ ਅਤੇ ਇਸ ਦੇ ਨਾਲ ਕਿਸਾਨ ਬਰਬਾਦ ਹੋ ਜਾਣਗੇ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਪੈਟਰੋਲ, ਡੀਜ਼ਲ ਅਤੇ ਰਸੋਈ ਗੈਸ ਦੀਆਂ ਕੀਮਤਾਂ ਦੇ ਵਿੱਚ ਹੋ ਰਹੇ ਬੇਹਤਾਸ਼ਾ ਵਾਧੇ ਨਾਲ ਆਮ ਲੋਕ ਅਤੇ ਕਿਸਾਨਾਂ ਦਾ ਜੀਣਾ ਮੁਸ਼ਕਿਲ ਹੋ ਗਿਆ ਹੈ, ਜਿਸ ਕਾਰਨ ਅੱਜ ਦੇ ਸਮੇਂ 'ਚ ਖੇਤੀਬਾੜੀ ਕਰਨਾ ਬਹੁਤ ਔਖਾ ਹੈ। ਪੈਟਰੋਲ, ਡੀਜ਼ਲ ਅਤੇ ਰਸੋਈ ਗੈਸ ਦੀਆਂ ਕੀਮਤਾਂ ਸੱਤਵੇਂ ਆਸਮਾਨ ਨੂੰ ਛੂ ਰਹੀਆਂ ਹਨ, ਜਿਸ ਕਾਰਨ ਉਹਨਾਂ ਦੇ ਘਰ ਦਾ ਬਜਟ ਵੀ ਬਿਲਕੁਲ ਵਿਗੜ ਚੁੱਕਾ ਹੈ। ਇਸ ਲਈ ਉਹ ਮੋਦੀ ਸਰਕਾਰ ਨੂੰ ਅਪੀਲ ਕਰਦੇ ਹਨ ਕਿ ਇਹਨਾਂ ਵਧੇ ਹੋਏ ਕੀਮਤਾਂ ਨੂੰ ਤੁਰੰਤ ਵਾਪਸ ਲੈਣ ਅਤੇ ਨਵੇਂ ਖੇਤੀ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ।
ਅਸੀਂ ਜੀ ਜਿਹੜਾ ਇਹ ਡੀਜ਼ਲ, ਪੈਟਰੋਲ ਅਤੇ ਗੈਸ ਦੀਆਂ ਰੋਜ਼ਾਨਾ ਹੀ ਸੁੱਤੇ ਉੱਠਦਿਆਂ ਨੂੰ ਜਦ ਦੇਖੀਦਾ ਤਾਂ ਕੀਮਤ ਵਧੀ ਹੁੰਦੀ ਹੈ। ਹਰ ਰੋਜ਼ ਡੀਜ਼ਲ ਦੀ ਪੰਜਾਹ ਪੈਸੇ ਰੁਪਈਆ ਰੋਜ਼ਾਨਾ ਵੱਧਦੀ ਹੈ, ਪੈਟਰੋਲ ਦੀ ਰੋਜ਼ਾਨਾ ਵੱਧ ਰਹੀ ਹੈ। ਪੈਟਰੋਲ ਤਾਂ ਮੈਨੂੰ ਲੱਗਦਾ ਵੀ ਮਾਰਚ ਮਾਰਚ ਇਹ ਸੌ ਰੁਪਈਏ ਦੇ ਉੱਤੇ ਟਪਾਉਣ ਦੇਣਗੇ, ਡੀਜ਼ਲ ਨੂੰ ਵੀ ਸੌ ਦੇ ਲਗਭਗ ਹੀ ਕਰ ਦੇਣਗੇ। ਗੈਸ ਸਿਲੰਡਰ ਅੰਨ੍ਹੇਵਾਹ ਰੇਟ ਵਧਾ ਰਹੇ ਨੇ, ਲੋਕਾਂ ਦੀ ਬਹੁਤ ਜਾਨ ਕਚੂੰਬਰ ਕੱਢੀ ਪਈ ਆ। ਅਤੇ ਉਹਦੇ ਸੰਬੰਧ ਦੇ ਵਿੱਚ ਔਰ ਜੋ ਉੱਥੇ ਦਿੱਲੀ ਦੇ ਵਿੱਚ ਸਾਡੇ ਜਥੇਬੰਦੀਆਂ ਬੈਠੀਆਂ ਨੇ, ਸੰਯੁਕਤ ਮੋਰਚਾ, ਉਹ ਉੱਥੇ ਬੈਠੇ ਨੇ, ਪਰ ਮੋਦੀ ਦਾ ਹਜੇ ਟਸ ਤੋਂ ਮਸ ਨਹੀਂ ਹੋ ਰਿਹਾ। ਉਹਦੇ ਸੰਬੰਧ ਵਿੱਚ ਵੀ ਅਸੀਂ ਮੰਗ ਪੱਤਰ ਦੇ ਰਹੇ ਹਾਂ ਸਾਰੇ ਜ਼ਿਲ੍ਹਿਆਂ ਹੈੱਡਕੁਆਟਰਾਂ ਦੇ ਉੱਤੇ, ਅਤੇ ਸਾਰੇ ਜਥੇਬੰਦੀਆਂ ਸਾਰੀਆਂ ਹੀ ਦੇ ਰਹੀਆਂ ਨੇ ਰਲ ਮਿਲ ਕੇ। ਅਤੇ ਬਾਕੀ ਜੇ ਨਾ ਬਾਜ ਆਏ, ਨਾ ਕਾਨੂੰਨ ਵਾਪਸ ਕੀਤੇ, ਤਾਂ ਅਸੀਂ ਇਹ ਤੋਂ ਵੱਡਾ ਕੋਈ ਪ੍ਰੋਗਰਾਮ ਉਲੀਕਾਂਗੇ। ਸਾਡੀਆਂ ਜਥੇਬੰਦੀਆਂ ਬਣਾ ਰਹੀਆਂ ਨੇ ਪਲਾਨ ਵੀ ਕਿਵੇਂ ਕਰਨਾ, ਅਤੇ ਉਹ ਤੋਂ ਬਾਅਦ ਕੋਈ ਵੱਡਾ ਪ੍ਰੋਗਰਾਮ। ਸਾਨੂੰ ਇਹ ਨਹੀਂ ਹੈ ਵੀ ਅੱਗੇ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਕੀੜਾ ਕਿ ਕਣਕ ਦੀ ਵਾਢੀ ਆ ਰਹੀ ਹੈ, ਵੀ ਕਿਸਾਨਾਂ ਨੇ ਕਣਕ ਵੱਢ ਸਾਂਭਣ ਖਾਤਰ ਉੱਥੋਂ ਆ ਜਾਣਾ। ਅਸੀਂ ਪਿੰਡਾਂ ਦੀ ਰਲ ਮਿਲ ਕੇ ਪਿੰਡ ਦੇ ਵਿੱਚ ਜਿਹੜੇ ਬੰਦੇ ਉੱਥੇ ਸਾਡੇ ਬੈਠੇ ਨੇ, ਉਹਨਾਂ ਦੀ ਕਣਕ ਅਸੀਂ ਰਲ ਮਿਲ ਕੇ ਵੱਢਾਂਗੇ, ਆਪਣੀਆਂ ਕੰਬਾਈਨਾਂ ਨਾਲ ਵੱਢਾਂਗੇ, ਆਪਣੀਆਂ ਟਰੈਕਟਰ ਟਰਾਲੀਆਂ ਨਾਲ ਉਹਨਾਂ ਦੀ ਮਦਦ ਕਰਾਂਗੇ। ਅਸੀਂ ਕੰਬਾਈਨ ਕਿਸਾਨਾਂ ਦੀ ਪਿੱਠ ਨਹੀਂ ਲੱਗਣ ਦੇਵਾਂਗੇ। ਜਿਹੜਾ ਵੀ ਸਾਡਾ ਕਿਸਾਨ ਵੀਰ ਉੱਥੇ ਦਿੱਲੀ ਦੇ ਵਿੱਚ ਬੈਠਾ, ਅਸੀਂ ਪਿੰਡਾਂ ਦੇ ਵਿੱਚ ਰਲ ਮਿਲ ਕੇ ਉਹਨਾਂ ਦੀ ਫਸਲ ਸਾਂਭਾਂਗੇ, ਪਰ ਉਹਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਣ ਦਿਆਂਗੇ।
ਅਸੀਂ ਜਿਹੜਾ ਅੱਜ ਮੰਗ ਪੱਤਰ ਆਪਣਾ ਦਿੱਤਾ, ਜਿਹੜੀਆਂ ਪੈਟਰੋਲ ਡੀਜ਼ਲ ਦੀਆਂ ਰੋਜ਼ ਕੀਮਤਾਂ ਅੰਨ੍ਹੇਵਾਹ ਵੱਧਦੀਆਂ ਨੇ, ਜਿਹੜਾ ਇਹ ਮੋਦੀ ਤੇ ਉਹ ਜਿਹੜਾ ਇੱਕ ਆਹ ਅੱਖਾਂ ਫੇਰਨ ਵਾਲਾ ਰਾਮਦੇਵ ਸੀਗਾ, ਜਿਹੜਾ ਕਹਿੰਦਾ ਹੁੰਦਾ ਸੀ ਪਿੱਛੇ ਵੀ ਗੈਸ ਦੇ ਸਿਲੰਡਰ ਇੰਨੇ, ਹੁਣ ਉਹ ਸਾਨੂੰ ਲੱਭਦੇ ਨਹੀਂ ਹੈਗੇ, ਨਾ ਉਹ ਦੂਆ ਅੰਨਾ ਹਜ਼ਾਰੇ ਲੱਭਦਾ। ਇਹ ਜਿਹੜਾ ਇਹਨਾਂ ਨੇ ਆਪਣੀ ਮੋਨੋਪੋਲੀ ਕਰਕੇ ਉਰੇ ਸਾਰਾ ਇਕੱਠਾ ਕਰਕੇ ਤੰਤਰ ਜੋ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਆ, ਹੁਣ ਉਣਹੱਤਰ ਰੁਪਈਏ ਪੈਸੇ ਬੈਰਲ ਡੀਜ਼ ਆਪਣੇ ਪੈਟਰੋਲ ਕੱਚੇ ਤੇਲ ਦੀਆਂ ਕੀਮਤਾਂ ਨੇ, ਜੋ ਕਿ ਉਹ ਤੋਂ ਬਗੈਰ ਆਪਣੇ ਰੇਟ ਕਿੱਥੇ ਵਧਾਏ ਹੋਏ ਨੇ, ਜਿਹੜੇ ਪਿਛਲੇ ਸਮਿਆਂ 'ਚ ਕਿੰਨੇ ਘੱਟ ਸੀਗੇ ਤੇ ਉਹ ਕਿੱਥੇ ਸੀਗੇ। ਅਸੀਂ ਇਹ ਨਹੀਂ ਕਰਦੇ ਵੀ ਅਸੀਂ ਉਹਨਾਂ ਦੀ ਮਤਲਬ ਹਮਾਇਤ ਕਰਦੇ ਹਾਂ, ਪਰ ਅਸੀਂ ਇਹ ਗੱਲ ਕਰਦੇ ਹਾਂ ਵੀ ਜਿਹੜੇ ਰੇਟ ਕਿੱਥੇ ਸੀਗੇ, ਹੁਣ ਕਿੱਥੇ ਪਹੁੰਚੇ ਹੋਏ ਨੇ ਕੱਚੇ ਰੇਟ ਦੇ। ਤੇ ਆ ਜਿਹੜੇ ਇਹਨਾਂ ਤਿੰਨ ਕਾਨੂੰਨ ਆਪਣੇ ਕਾਲੇ ਬਣਾ ਕੇ ਜਿਹੜੇ ਥੋਪੇ ਹੋਏ ਨੇ, ਇਹ ਵੀ ਮਤਲਬ ਇਹ ਸਾਰੀਆਂ ਚੀਜ਼ਾਂ 'ਚ ਧੱਕਾ ਆਪਣਾ ਕਰਨ ਲੱਗਿਆ ਹੋਇਆ ਵੀ ਮੈਂ ਮੋਦੀ, ਮੈਂ ਮੋਦੀ, ਵੀ ਮੋਦੀ ਤੋਂ ਬਗੈਰ ਕੋਈ ਹੋਰ ਹੈ ਨਹੀਂਗਾ। ਮਤਲਬ ਉਸ ਨੂੰ ਇਹ ਕਰਨ ਲਈ, ਹਾਂ ਵੀ ਅਸੀਂ ਉਸ ਵਾਸਤੇ ਇਸ ਚੀਜ਼ਾਂ ਨੂੰ ਨਾ ਬਰਦਾਸ਼ਤ ਕਰਨ ਲਈ ਉੱਥੇ ਬੈਠੇ ਹਾਂ। ਜਿੰਨਾ ਟਾਈਮ ਲੱਗੂਗਾ ਅਸੀਂ ਲਾਵਾਂਗੇ।
ਲੁਧਿਆਣਾ ਤੋਂ ਅਕਸ਼ਤ ਪੱਖੂ ਦੀ ਰਿਪੋਰਟ, S M Z News.